ਕਾਰਨ ਜੀ, ਸਾਡੀ 14 ਤਰੀਕ ਨੂੰ ਗੱਡੀ ਸਾੜੀ ਗਈ ਆ। ਅਸੀਂ ਆਪਣੇ ਰਿਸ਼ਤੇਦਾਰ ਦੀ ਗੱਡੀ ਲੈ ਕੇ ਆਏ ਸੀ, ਜਿਹਦੀ ਵਜ੍ਹਾ ਨਾਲ ਅਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਸੀ। ਮੌਕੇ ਤੇ ਆ ਕੇ ਮੌਕਾ ਵੀ ਦੇਖ ਕੇ ਗਏ ਆ, ਪਰ ਹਜੇ ਹਲਕੇ ਵਜ੍ਹਾ ਤੱਕ ਇੰਨੇ ਦਿਨ ਹੋ ਗਏ ਕਿ ਸਾਡੇ ਕੋਈ ਕਾਰਵਾਈ ਨਹੀਂ ਹੋਈ। ਇਹਦੀ ਵਜ੍ਹਾ ਕਿ ਅਸੀਂ ਐਸਐਸਪੀ ਤੱਕ ਵੀ ਦਰਖਾਸਤ ਦੇ ਚੁੱਕੇ ਆ। ਯਾਨੀ ਕਿ ਅਸੀਂ ਦੋਸ਼ੀਆਂ ਦੀ ਭਾਲ ਲਈ ਆ, ਕਿਉਂਕਿ ਸਾਡੀ ਹਜੇ ਦੋਸ਼ੀਆਂ ਦੀ ਕੋਈ ਭਾਲ ਨਹੀਂ ਹੋਈ। ਅਸੀਂ ਸਰੇਆਮ ਜਿਹੜੇ ਬੰਦੇ ਨੇ ਸਾਨੂੰ ਧਮਕੀਆਂ ਦਿੱਤੀਆਂ, ਬਲਕਿ ਹਜੇ ਤੱਕ ਪੁਲਿਸ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਕਰ ਰਹੀ।
ਤੇ ਤੁਸੀਂ ਥਾਣੇ ਇਤਲਾਹ ਦਿੱਤੀ ਸੀ?
ਥਾਣੇ ਇਤਲਾਹ ਦਿੱਤੀ ਸੀ ਜੀ। ਮੌਕੇ ਤੇ ਮੌਕਾ ਵੀ ਦੇਖ ਕੇ ਗਏ ਆ।
ਕੀ ਕਹਿੰਦੇ? ਕੀ ਕਹਿੰਦੀ ਕੀ ਹੈ ਪੁਲਿਸ?
ਪੁਲਿਸ ਦਾ ਬਸ ਜੀ ਰਲੀ ਭੁਗਤੀ ਆ ਪੁਲਿਸ ਦੀ ਜੀ, ਕੋਈ ਲਿਆ ਨਹੀਂ ਰਹੇ ਜੀ। ਸਾਨੂੰ ROZANA ਅਸੀਂ ਫੋਨ ਕਰਦੇ ਹਾਂ, ROZANA ਕਾਲ ਕਰਦੇ ਹਾਂ, ਅਸੀਂ ਆਲੇ ਦੁਆਲੇ ਵਾਲੇ ਯਾਨੀ ਕਿ ਕਰਾਉਣੇ ਆ, ਕਾਲ ਵੀ ਕਰਾਉਣੇ ਆ, ਪਰ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਕੀ ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਕਿ ਦੋਸ਼ੀਆਂ ਨੂੰ ਸਾਡੇ ਸਾਹਮਣੇ ਲਿਆਂਦਾ ਜਾਵੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਜੀ ਇਹ ਆ ਕਿ ਸਾਨੂੰ 15 ਦਿਨ ਪਹਿਲਾਂ ਕਿਸੇ ਨੇ ਧਮਕੀਆਂ ਦਿੱਤੀਆਂ ਸੀ।
ਠੀਕ ਹੈ।
ਉਹ ਕਿਹਾ ਸੀ ਕਿ ਅਸੀਂ ਤੁਹਾਡੀ ਗੱਡੀ ਜ਼ਬਤ ਕਰ ਦਾਂਗੇ ਜਾਂ ਤੁਹਾਡੀ ਗੱਡੀ ਇੱਥੋਂ ਅਸੀਂ ਚੁਕਵਾ ਦਾਂਗੇ, ਤੁਸੀਂ ਡੇਰੇ ਦੇ ਵਿੱਚ ਗੱਡੀ ਖੜਾਉਣੀ ਹੋ। ਬਹੁਤ ਜ਼ਿਆਦਾ ਸਾਨੂੰ ਧਮਕੀਆਂ ਆ ਰਹੀਆਂ ਸੀ। ਸਾਨੂੰ ਉਹਦੀ ਵਜ੍ਹਾ ਨਾਲ ਹਜੇ ਤੱਕ ਕੋਈ ਉਹ ਜਿਹਦਾ ਅਸੀਂ ਨਾ ਸ਼ੱਕ ਆਧਾਰ ਤੇ ਲੈ ਰਹੇ ਹਾਂ, ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ।
ਪੁਲਿਸ ਕੀ ਕਹਿੰਦੇ ਕੀ ਨੇ?
ਪੁਲਿਸ ਵਾਲੇ ਤਾਂ ਬਸ ਜੀ ਇੱਕ ਦੋ ਦਿਨ ਲੈ ਲੈਂਦੇ ਆ ਸਾਥੋਂ, ਕੋਈ ਕਾਰਵਾਈ ਨਹੀਂ ਹੋ ਰਹੀ ਹਜੇ।
ਜੇ ਕੋਈ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਅੱਗੇ ਤੁਸੀਂ ਕੀ ਕਰੋਗੇ?
ਜੋ ਵੀ ਸਾਨੂੰ ਕਰਨਾ ਪਿਆ ਅਸੀਂ ਉਹੀ ਕਰਾਂਗੇ। ਅਸੀਂ ਧਰਨੇ ਵੀ ਲਾਵਾਂਗੇ, ਜੋ ਵੀ ਸਾਨੂੰ ਸਾਥੋਂ ਠੀਕ ਹੋਇਆ ਅਸੀਂ ਫਿਰ ਉਦਾਂ ਦਾ ਹੀ ਰਿਸਪੌਂਸ ਲਵਾਂਗੇ।
ਜਿਹੜੀ ਇਹ ਪ੍ਰੈਸ ਕਾਨਫਰੰਸ ਅੱਜ ਕੀਤੀ ਗਈ ਆ, ਪਹਿਲਾਂ ਵੀ ਦੱਸਿਆ ਗਿਆ ਕਿ ਇੱਥੇ ਪਿੰਡ ਧੂਰਕੋਟ ਦੇ ਵਿੱਚ ਨਾ ਪਿਛਲੀ 14 ਤਰੀਕ ਨੂੰ ਇੱਕ ਬਾਹਰ ਖੜੀ ਡੇਰੇ ਦੇ ਵਿੱਚ ਗੱਡੀ ਖੜੀ ਸੀਗੀ, ਜਿਸ ਨੂੰ ਕਿਸੇ ਨੇ ਅੱਗ ਲਗਾ ਦਿੱਤੀ ਤੇ ਗੱਡੀ ਸਾਰੀ ਨੁਕਸਾਨੀ ਗਈ, ਸੜ ਕੇ ਸੁਆਹ ਹੋ ਗਈ। ਤੇ ਕਾਫੀ ਦਿਨਾਂ ਤੋਂ ਇਹਨਾਂ ਨੇ ਪੁਲਿਸ ਰਿਪੋਰਟ ਵੀ ਕਰਵਾਈ ਆ, ਕਿਸੇ ਦਾ ਸ਼ੱਕ ਦੇ ਆਧਾਰ ਤੇ ਜਾਂ ਇਹਨਾਂ ਨੂੰ ਪੱਕਾ ਯਕੀਨ ਆ ਉਹਦਾ ਨਾਂ ਵੀ ਲਿਖਾਇਆ ਗਿਆ, ਪਰ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ। ਜਾਂ ਤਾਂ ਇਸ ਵਿਸ਼ੇ ਤੇ ਪੁਲਿਸ ਪ੍ਰਸ਼ਾਸਨ ਨਾਲ ਅਸੀਂ ਖੁਦ ਗੱਲ ਕੀਤੀ ਇੱਕ ਪਾਰਟੀ ਤੌਰ ਤੇ, ਕਿਉਂਕਿ ਆਮ ਆਦਮੀ ਪਾਰਟੀ 'ਚ ਪਰਿਵਾਰ ਨੇ ਸਪੋਰਟ ਕੀਤੀ ਆ, ਉਸ ਦੇ ਆਧਾਰ ਤੇ ਅਸੀਂ ਅੱਜ ਆਏ ਵੀ ਆ ਤੇ ਪਰਸੋਂ ਪ੍ਰਸ਼ਾਸਨ ਦੇ ਏਐਸਆਈ ਸੁਖਜੀਤ ਸਿੰਘ ਜੀ ਨਾਲ ਗੱਲ ਵੀ ਕੀਤੀ ਸੀ ਮੈਂ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ। ਉਹ ਕਹਿੰਦੇ ਬਾਏ ਨੇਮ ਜਿਸ ਬੰਦੇ ਦਾ ਇਹਨਾਂ ਨੇ ਨਾਮ ਲਿਖਵਾਇਆ ਉਹ ਸਹੁੰ ਖਾਂਦਾ, ਤੇ ਇਸ ਲਈ ਕਾਰਵਾਈ ਅਸੀਂ ਥੋੜ੍ਹੀ ਪੜਤਾਲ ਕਰ ਰਹੇ ਹਾਂ। ਹੁਣ ਅਸੀਂ ਤਾਂ ਇਹੀ ਵੇਖਿਆ ਵੀ ਅੱਜ ਤਾਈਂ ਕਾਨੂੰਨ ਦੇ ਵਿੱਚ ਸਹੁੰ ਵਾਲਾ ਸ਼ਬਦ ਅਸੀਂ ਤਾਂ ਕਿਤੇ ਵੇਖਿਆ ਨਹੀਂ। ਜੇਕਰ ਸਹੁੰਆਂ ਤੇ ਸਾਰਾ ਕੁਝ ਨਿਬੜਦਾ ਹੋਵੇ ਤਾਂ ਕ੍ਰਾਈਮ ਕਰਨ ਤੋਂ ਬਾਅਦ ਹਰ ਇੱਕ ਮੁਜਰਮ ਕਹਿੰਦਾ ਵੀ ਮੈਂ ਸਹੁੰ ਖਾਨਾ ਤੇ ਉਹਨੂੰ ਛੱਡ ਦਿੱਤਾ ਜਾਵੇ। ਤੇ ਇਹ ਕੋਈ ਢੁਕਵਾਂ ਜਵਾਬ ਨਹੀਂ ਸੀ ਉਹਨਾਂ ਦਾ। ਬਸ ਵੈਸੇ ਉਹਨਾਂ ਨੂੰ ਵੀ ਮੈਂ ਕਿਹਾ ਤੇ ਅੱਜ ਕਾਨਫਰੰਸ ਦੇ ਵਿੱਚ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੇਕਰ ਪ੍ਰਸ਼ਾਸਨ ਨੇ ਕੋਈ ਢੁਕਵੀਂ ਕਾਰਵਾਈ ਨਾ ਕੀਤੀ, ਅਸੀਂ 2-4 ਦਿਨ ਦਾ ਹੀ ਵੇਖਣਾ ਅਲਟੀਮੇਟ ਦਿੰਨੇ ਆ, ਉਸ ਤੋਂ ਬਾਅਦ ਥਾਣਾ ਨਿਹਾਲ ਸਿੰਘ ਵਾਲਾ ਦੇ ਅੱਗੇ ਧਰਨਾ ਲਗਾਇਆ ਜਾਵੇਗਾ ਤੇ ਸੰਘਰਸ਼ ਤੇਜ਼ ਕਰ ਦਿੱਤਾ ਜਾਵੇਗਾ। ਧਰਨਾ ਇਸ ਤਰ੍ਹਾਂ ਹੋਵੇਗਾ ਕਿ ਜਿੰਨਾ ਚਿਰ ਦੋਸ਼ੀ ਸਲਾਖਾਂ ਪਿੱਛੇ ਨਹੀਂ ਹੁੰਦੇ ਧਰਨਾ ਨਹੀਂ ਚੁੱਕਿਆ ਜਾਵੇਗਾ।
ਤੁਸੀਂ ਮਾੜੇ ਆ ਮਗਰਲੇ ਬੰਨੇ, ਹਾਂ, ਇੱਦਾਂ ਹੀ ਹੋ ਜਾਓ। ਮਾਲਕ ਮੈਂ ਤੁਸੀਂ
ਜਾਨਵਰ ਦੇ ਬਹੁਤ ਬਣੇ ਹੋਏ ਆ।
ਇੱਕ ਮੇਰੇ ਵੀ ਝਾਕੋ ਮਾੜੇ। ਹਾਂ, ਇੱਕ ਇੱਧਰ ਇੱਕ ਮੇਰੇ ਵੀ ਝਾਕੋ ਮਾੜੇ। ਹਾਂ, ਇੱਕ ਇੱਧਰ। ਇੱਥੇ ਖੜਦੇ ਗੱਡੀ ਕੋਲ ਆ ਗੱਡੀ।
ਜੱਬ ਬੜਾ ਲੋੜਾ ਹੀ ਹੈ। ਹਾਂ, ਪੜਦਾ ਟਾਈਮ ਉਹ ਦੀ ਕਾਪੀ ਅੱਗੇ
ਭਾਈ ਇੱਧਰ ਹੀ ਹੋ ਜਾਓ, ਕਾਰ ਦੇ ਕੋਲੇ ਹੋ ਜਾਓ।
ਆ ਜਾਓ ਜੀ, ਆ ਜਾਓ।
ਹੋ ਜਾਓ ਆਏ।